ਕਿਹਾ, ਟੇਢੀ ਪਾਗ ਟੇਢੇ ਚਲੇ, ਲਾਗੇ ਬੀਰੇ ਖਾਨ, ਭਾਉ ਭਗਤ ਸਿਉ ਕਾਜ ਨਾ ਕਛੂਏ, ਮੇਰੋ ਕਾਮ ਦੀਵਾਨ। ਇਹ ਬੰਦਾ ਪੱਗ ਟੇਢੀ ਬੰਨ੍ਹਦਾ। ਦੇਖੋ, ਹੋਰ ਇੱਕ ਥਾਂ ਤੇ ਭਗਤ ਕਬੀਰ ਜੀ ਨੇ ਕਿਹਾ ਹੈ, ਜਿਹੇ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰੇ ਕਾਗ। ਇਸ ਤਨ ਧਨ ਕੋ ਕਿਆ ਗਰਬਈਆ, RAM ਨਾਮ ਕਾਹੇ ਨਾ ਦ੍ਰਿੜੀਆ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਂਗੇ ਤੇਰੇ। ਜੇ ਸਿਰ ਦੇ ਉੱਪਰ ਤੂੰ ਅੱਜ ਰਚ ਰਚ ਕੇ ਪੋਚ ਪੋਚ ਕੇ ਪੱਗ ਬੰਨ੍ਹਦਾ ਏ, ਪਰ ਪੱਗ ਦੇ ਪਿੱਛੇ ਤੇਰਾ ਵਿਚਾਰ ਕੀ ਹੈ? ਪੱਗ ਦੇ ਪਿੱਛੇ ਵਿਚਾਰ ਤੇਰਾ ਇਹ ਹੋਣਾ ਚਾਹੀਦਾ ਹੈ, ਇਹ ਗੁਰੂ ਦੀ ਬਖਸ਼ਿਸ਼ ਹੈ, ਇਹ ਗੁਰੂ ਦੀ ਮਿਹਰ ਹੈ। ਜੇ ਤੂੰ ਗੁਰੂ ਦੀ ਬਖਸ਼ਿਸ਼ ਜਾਣ ਕੇ ਇਸ ਦਸਤਾਰ ਨੂੰ ਸਜਾਉਂਦਾ ਹੈ ਆਪਣੇ ਸਿਰ ਦੇ ਉੱਪਰ, ਤੇ ਗੁਰੂ ਦੇ ਦੱਸੇ ਹੋਏ ਉਪਦੇਸ਼ ਦੇ ਅਨੁਸਾਰ ਇਸ ਪੱਗ ਦੀ ਲਾਜ ਵੀ ਰੱਖਦਾ ਹੈ, ਪੱਗ ਦੇ ਨਾਲ ਇਖਲਾਕ ਨੂੰ ਵੀ ਜੋੜਦਾ ਹੈ, ਤਾਂ ਫਿਰ ਇਹ ਤੇਰੀ ਪੱਗ ਬੜੀ ਮਾਨਾਂ ਤੇ ਸ਼ਾਨਾਂ ਵਾਲੀ ਹੈ, ਬੜੀ ਇੱਜ਼ਤ ਵਾਲੀ ਹੈ, ਬੜੀ ਸਵਾਭਿਮਾਨ ਵਾਲੀ ਹੈ। ਜੇਕਰ ਤੇਰੇ ਮਨ ਦੇ ਵਿੱਚ ਪੱਗ ਬੰਨ੍ਹਣ ਦੇ ਪਿੱਛੇ ਖਿਆਲਾਤ ਇਹ ਨੇ ਕਿ ਮੈਨੂੰ ਕੇਵਲ ਦੁਨੀਆ ਚੰਗਾ ਕਹੇ, ਤੇ ਵਿਸ਼ੇ ਵਿਕਾਰਾਂ ਦੀ ਭਾਵਨਾ ਤੇਰੇ ਧੁਰ ਪਿੱਛੇ ਮਨ ਦੇ ਜੁੜੀ ਹੋਈ ਹੈ, ਤਾਂ ਯਾਦ ਰੱਖਣਾ ਇਹ ਤੇਰੀ ਪੱਗ ਬੰਨ੍ਹੀ ਹੋਈ ਕਿਸੇ ਲੇਖੇ ਨਹੀਂ। ਮੈਂ ਇੱਥੇ ਆਪ ਜੀ ਨੂੰ ਇੱਕ ਉਦਾਹਰਣ ਦੇਣਾ ਚਾਹੁੰਦਾ। ਇੰਗਲੈਂਡ ਦੇ ਇੰਗਲੈਂਡ ਦੇ ਵਿੱਚ ਇੱਕ ਵਾਰ ਨਵੇਂ ਮੇਅਰ ਦੀ ਧਾਰਮਿਕ ਤਲ ਦੇ ਉੱਪਰ ਸਥਾਪਨਾ ਹੋਣੀ ਸੀ। ਈਸਾਈ ਧਰਮ ਦੇ ਵਿੱਚ ਜੋ ਪਾਦਰੀ ਹੈ ਨਾ, ਉਹ ਬਹੁਤ ਵੱਡੀ ਮਹਾਨਤਾ ਰੱਖਦਾ ਹੈ, ਉਸ ਦੀ ਵਿਸ਼ੇਸ਼ ਮਹਾਨਤਾ ਹੁੰਦੀ ਹੈ, ਉਹਦਾ ਮਾਣ ਸਤਿਕਾਰ ਵਿਸ਼ੇਸ਼ ਹੁੰਦਾ ਹੈ। ਤਾਂ ਇਸ ਨਵੇਂ ਮੇਅਰ ਦੀ ਸਥਾਪਨਾ ਕਰਨ ਵਾਸਤੇ ਉਹਨਾਂ ਨੇ ਜਿਹੜੇ ਗੈਰ ਧਰਮ ਵਾਲੇ ਸਨ, ਭਾਵ ਕਿ ਈਸਾਈ ਧਰਮ ਤੋਂ ਇਲਾਵਾ ਜਿਹੜੇ ਮੁਸਲਮਾਨ ਸਨ ਉਹਨਾਂ ਨੂੰ ਵੀ ਬੁਲਾਇਆ, ਜੋ ਯਹੂਦੀ ਸਨ ਉਹਨਾਂ ਨੂੰ ਵੀ ਬੁਲਾਇਆ, ਜੋ ਪਾਰਸੀ ਸਨ ਉਹਨਾਂ ਨੂੰ ਵੀ ਬੁਲਾਇਆ, ਹਿੰਦੂ ਵੀਰਾਂ ਨੂੰ ਵੀ ਬੁਲਾਇਆ, ਉੱਥੇ ਸਿੱਖਾਂ ਨੂੰ ਵੀ ਉਹਨਾਂ ਨੇ ਆਮੰਤਰਿਤ ਕੀਤਾ ਕਿ ਤੁਸੀਂ ਵੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਓ ਤੇ ਇਸ ਨੂੰ ਚਾਰ ਚੰਨ ਲਗਾਓ। ਸਾਧ ਸੰਗਤ ਜੀ, ਹੁਣ ਜਿਵੇਂ ਇੱਥੇ ਪਾਦਰੀ ਬੈਠਾ ਹੋਇਆ ਹੈ, ਉਹਨਾਂ ਦਾ ਆਪਣਾ ਰਿਵਾਜ, ਜਿਵੇਂ ਕੋਈ ਆਉਂਦਾ ਹੈ ਤਾਂ ਆ ਕੇ ਉਹ ਆਪਣੀ ਟੋਪੀ ਚੁੱਕਦਾ ਹੈ ਤੇ ਉਹਦੇ ਅੱਗੇ ਸਿਰ ਨਿਵਾਉਂਦਾ ਹੈ ਤੇ ਉਹ ਉਸ ਨੂੰ ਅਸ਼ੀਰਵਾਦ ਦਿੰਦਾ ਹੈ।
ਸਾਰੇ ਇਸੇ ਤਰ੍ਹਾਂ ਲੰਘਦੇ ਜਾ ਰਹੇ ਨੇ, ਬੈਠਦੇ ਜਾ ਰਹੇ ਨੇ। ਪਰ ਜਦੋਂ ਸਿੱਖ ਜਿਹੜੇ ਨੇ ਦੂਰੋਂ ਦੇਖ ਰਹੇ ਨੇ, ਸਿੱਖ ਕੌਣ ਨੇ? ਇੱਕ ਉਹਨਾਂ ਵਿੱਚੋਂ ਸਰਦਾਰ ਸਰੂਪ ਸਿੰਘ ਜੀ ਅਲੱਗ, ਇਹ ਬੜੇ ਵੱਡੇ ਲਿਖਾਰੀ ਹੋਏ ਨੇ, ਉਹ ਸਨ ਤੇ ਇੱਕ ਸਿੰਘ ਉਹਨਾਂ ਦੇ ਨਾਲ ਹੋਰ ਸੀ। ਇਹਨਾਂ ਨੇ ਕਿਹਾ ਜੀ ਬਈ ਅਸੀਂ ਤੇ ਸਿਰ ਨਿਵਾ ਨਹੀਂ ਸਕਦੇ, ਕਿਉਂਕਿ ਸਾਡਾ ਸਿਰ ਤਾਂ ਕੇਵਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕਦਾ ਹੈ। ਉਹ ਸਿਰ, ਉਹ ਪੱਗ ਜਿਹੜੀ ਥਾਂ ਥਾਂ ਤੇ ਝੁਕਦੀ ਫਿਰੇ, ਉਹ ਸਮਝ ਲਓ ਗੁਰੂ ਦੀ ਪੱਗ ਨਹੀਂ ਹੈ, ਉਹ ਗੁਰੂ ਦੀ ਦਸਤਾਰ ਨਹੀਂ ਹੈ। ਜਿਹੜੀ ਕੋਈ ਕਹਿ ਦੇ ਜੀ ਉਹ ਫਲਾਣੀ ਥਾਂ ਤੇ ਬਾਬਾ ਨਿਕਲਿਆ ਹੈ ਔਰ ਉਧਰ ਅੰਮਾ ਨਿਕਲੀ ਹੈ, ਉੱਥੇ ਜਾ ਕੇ ਉਹਨਾਂ ਨੂੰ ਮੱਥੇ ਟੇਕਣੇ ਸ਼ੁਰੂ ਕਰਤੇ, ਤਾਂ ਉਹ ਪੱਗ ਗੁਰੂ ਦੀ ਨਹੀਂ ਹੈ। ਉਹ ਪੱਗ ਨੂੰ ਲਾਜ ਲਗਾ ਰਿਹਾ ਹੈ, ਉਹ ਪੱਗ ਨੂੰ ਦਾਗ ਲਗਾ ਰਿਹਾ ਹੈ। ਔਰ ਐਸੇ ਕਈ ਸਿੱਖਾਂ ਦੇ ਕੋਲੋਂ ਫਿਰ ਜਿਹੜੇ ਗੁਰਸਿੱਖ ਨੇ ਉਹ ਪੱਗ ਲੈ ਵੀ ਲੈਂਦੇ ਨੇ ਕਿ ਇਹ ਪੱਗ ਤੇਰੇ ਬਾਪ ਦੀ ਨਹੀਂ ਹੈ, ਇਹ ਪੱਗ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਤੇ ਦਸਤਾਰ ਦੇ ਨਿਯਮ ਜਿਹੜੇ ਨੇ ਉਹ ਇੱਕ ਅਲੱਗ ਹੁੰਦੇ ਨੇ। ਸਾਧ ਸੰਗਤ ਜੀ, ਇਸ ਲਈ ਸਾਨੂੰ ਧਿਆਨ ਦੇਣਾ ਚਾਹੀਦਾ ਹੈ, ਅਸੀਂ ਦਸਤਾਰਾਂ ਬੰਨ੍ਹ ਕੇ ਤੇ ਕਿਸੇ ਪਖੰਡੀਆਂ ਦੇ ਅੱਗੇ ਸਿਰ ਨਾ ਝੁਕਾਈਏ, ਸਿਜਦੇ ਨਾ ਕਰੀਏ। ਤਾਂ ਸਾਧ ਸੰਗਤ ਜੀ, ਉਹਨਾਂ ਨੇ ਦੂਰੋਂ ਦੇਖ ਲਿਆ ਕਿ ਆਹ ਕੰਮ ਹੋ ਰਿਹਾ ਹੈ, ਪਰ ਆਪਾਂ ਕੀ ਕਰਾਂਗੇ? ਉਹਨਾਂ ਕਿਹਾ ਜੀ ਆਪਾਂ ਇਸ ਤਰ੍ਹਾਂ ਹੱਥ ਜੋੜ ਕੇ ਜੋ ਵੀ ਹੈ ਸਤਿ ਸ੍ਰੀ ਅਕਾਲ ਕਹਿ ਕੇ ਜਾਂ ਗੋਡ ਕਹਿ ਕੇ ਤੇ ਆਪਾਂ ਆਪਣੀ ਜਗ੍ਹਾ ਤੇ ਬੈਠ ਜਾਵਾਂਗੇ। ਤਾਂ ਜਿਸ ਵੇਲੇ ਪਾਦਰੀ ਦੇਖ ਰਿਹਾ ਸੀ, ਪਰ ਉਹ ਇੱਥੋਂ ਉੱਠਿਆ ਤਾਂ ਜਿਤਨੀ ਦੂਰ ਗੇਟ ਹੈ ਇਤਨੀ ਦੂਰ ਉੱਠ ਕੇ ਉਹ ਪਾਦਰੀ ਚਲਾ ਗਿਆ। ਸਿੱਖ ਉੱਥੇ ਹੀ ਆਪਣੀ ਲਾਈਨ ਦੇ ਵਿੱਚ ਖੜੇ ਹੋਏ ਸਨ। ਉਹਨਾਂ ਦੋਵਾਂ ਦੇ ਮੋਢਿਆਂ ਦੇ ਉੱਪਰ ਹੱਥ ਰੱਖ ਕੇ ਤੇ ਉਹਨਾਂ ਨੂੰ ਡੈਸ ਵੱਲ ਲਿਆ ਤੇ ਸਟੇਜ ਤੇ ਲਿਆ ਕੇ ਸਾਧ ਸੰਗਤ ਜੀ ਉਸਨੇ ਜੋ ਸ਼ਬਦ ਕਹੇ ਉਹ ਬੜੇ ਮਾਣ ਵਾਲੇ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਇਹ ਦਸਤਾਰਾਂ ਵਾਲੇ ਸਿੱਖ ਨੇ ਨਾ, ਇਹ ਬੜੇ ਪਰਉਪਕਾਰੀ ਹੁੰਦੇ ਨੇ। ਇਹ ਪਰਉਪਕਾਰ ਕਰਦਿਆਂ ਕਰਦਿਆਂ ਆਪਣੇ ਤਨ ਧਨ ਤੇ ਮਨ ਦੀ, ਸਰੀਰ ਦੀ ਵੀ ਪਰਵਾਹ ਨਹੀਂ ਕਰਦੇ, ਭਾਵੇਂ ਇਹਦੇ ਸਰੀਰ ਦੇ ਕਈ ਟੁਕੜੇ ਹੋ ਜਾਣ, ਪਰ ਇਹ ਪੱਗਾਂ ਵਾਲੇ ਸਿੱਖ ਕਦੀ ਪਿੱਛਾ ਹਟਦੇ ਨਹੀਂ। ਤੇ ਮੇਰੇ ਮਨ ਦੇ ਵਿੱਚ ਅਤੀ ਇਹਨਾਂ ਦੇ ਪ੍ਰਤੀ ਸਤਿਕਾਰ ਹੈ। ਕਹਿੰਦੇ ਜੀ ਸਤਿਕਾਰ ਕਿਉਂ ਹੈ? ਹੁਣ ਤੁਹਾਡੇ ਮਨ ਵਿੱਚ ਇਹ ਵੀ ਵਿਚਾਰ ਪੈਦਾ ਹੋਵੇ ਹੋਇਆ ਹੋਵੇਗਾ, ਸਤਿਕਾਰ ਕਿਉਂ ਹੈ ਇਹਨਾਂ ਦੇ ਮਨਾਂ ਦੇ ਵਿੱਚ, ਇਹਨਾਂ ਦੇ ਲਈ ਮੇਰੇ ਮਨ ਵਿੱਚ ਸਤਿਕਾਰ ਕਿਉਂ ਹੈ? ਕਹਿਣ ਲੱਗੇ ਜੀ ਮੈਂ ਆਪ ਜੀ ਨੂੰ ਇੱਕ ਨਿੱਕੀ ਜਿਹੀ ਦਾਸਤਾਂ ਸੁਣਾਉਂਦਾ। ਮੇਰਾ ਧੀ ਅਤੇ ਜਵਾਈ ਬੰਬੇ ਤੋਂ ਉਹਨਾਂ ਨੇ ਦਿੱਲੀ ਆਉਣਾ ਸੀ ਗੱਡੀ ਦੇ ਰਾਹੀਂ, ਕਾਰ ਦੇ ਰਾਹੀਂ।
ਤਾਂ ਉਹ ਆ ਰਹੇ ਸਨ ਰਸਤੇ ਦੇ ਵਿੱਚ, ਤਾਂ ਰਸਤੇ ਦੇ ਵਿੱਚ ਜੰਗਲ ਵੀ ਬਹੁਤ ਪੈਂਦਾ ਹੈ। ਉੱਥੇ ਰਸਤੇ ਦੇ ਵਿੱਚ ਬਦਮਾਸ਼ ਮਿਲ ਗਏ। ਉਹਨਾਂ ਬਦਮਾਸ਼ਾਂ ਨੇ ਵਿਦੇਸ਼ੀ ਜਾਣ ਕੇ ਕਿ ਇਹਨਾਂ ਦੇ ਕੋਲ ਪੈਸਾ ਵੀ ਬਹੁਤ ਹੋਵੇਗਾ, ਇਹਨਾਂ ਕੋਲੋਂ ਪੈਸਾ ਵੀ ਲੁੱਟਿਆ ਜਾਵੇ, ਇਹਨਾਂ ਦੀ ਇੱਜ਼ਤ ਤੇ ਮਾਣ ਮਰਿਆਦਾ ਦੇ ਉੱਪਰ ਦਾਗ ਵੀ ਲਗਾਏ ਜਾਣ। ਤਾਂ ਉਸ ਦੇ ਪਤੀ ਨੂੰ ਬਹੁਤ ਮਾਰਿਆ ਕੁੱਟਿਆ ਉਹਨਾਂ ਨੇ ਅਤੇ ਉਸ ਦੀ ਪਤਨੀ ਨੂੰ ਖਿੱਚ ਕੇ ਧੂਹ ਕੇ ਉਹ ਜੰਗਲ ਵੱਲ ਲੈ ਕੇ ਜਾ ਰਹੇ ਸਨ। ਕਹਿੰਦੇ ਜੀ ਇਤਨੇ ਨੂੰ ਹੋਰ ਬਹੁਤ ਕਾਰਾਂ ਲੰਘ ਰਹੀਆਂ ਸਨ ਉੱਥੋਂ, ਪਰ ਉਹ ਥੋੜੀ ਧੀਰੇ ਕਰਕੇ ਉੱਥੋਂ ਲੰਘ ਜਾਂਦੇ। ਪਰ ਇੱਕ ਅਚਾਨਕ ਗੱਡੀ ਆਈ ਜਿਹਦੇ ਵਿੱਚੋਂ ਦੋ ਸਰਦਾਰ ਪੱਗਾਂ ਵਾਲੇ ਉਤਰੇ ਤੇ ਉਹਨਾਂ ਨੇ ਪਿੱਛਾ ਕੀਤਾ ਤੇ ਉਹਨਾਂ ਨੇ ਗੋਲੀ ਚਲਾਈ ਔਰ ਅੱਗੋਂ ਉਹਨਾਂ ਵੀ ਗੋਲੀਆਂ ਚਲਾਈਆਂ, ਪਰ ਉਹ ਬਦਮਾਸ਼ ਉਹਨਾਂ ਦੇ ਸਾਹਮਣੇ ਰੁਕ ਨਹੀਂ ਸਕੇ ਤੇ ਉੱਥੋਂ ਨੱਠ ਗਏ। ਉਦੋਂ ਬਾਅਦ ਉਸ ਬੀਬੀ ਨੂੰ ਉਸ ਦੇ ਪਤੀ ਕੋਲ ਲਿਆਏ ਅਤੇ ਆ ਕੇ ਆਖਿਆ, ਦੱਸੋ ਸਾਡੇ ਵਾਸਤੇ ਸੇਵਾ। ਔਰ ਉਹਨਾਂ ਦੇ ਕਈ ਥਾਂ ਤੇ ਜ਼ਖਮ ਵੀ ਹੋ ਗਏ ਸਨ ਉਹਦੇ ਪਤੀ ਨੂੰ। ਉਹਨਾਂ ਨੇ ਆਪਣੀ ਦਸਤਾਰ ਨੂੰ ਪਾੜ ਕੇ ਤੇ ਉਹਨਾਂ ਦੇ ਜ਼ਖਮਾਂ ਦੇ ਉੱਪਰ ਪੱਟੀਆਂ ਵੀ ਕੀਤੀਆਂ ਤੇ ਉਹਨਾਂ ਨੇ ਕਿਹਾ ਜੀ ਅਸੀਂ ਦਿੱਲੀ ਜਾਣਾ ਹੈ। ਤਾਂ ਕਹਿਣ ਲੱਗੇ ਜੀ ਅਸੀਂ ਤੁਹਾਨੂੰ ਦਿੱਲੀ ਬਿਲਕੁਲ ਸੁਰੱਖਿਅਤ ਪਹੁੰਚਾਵਾਂਗੇ। ਉਹ ਦਿੱਲੀ ਤੱਕ ਉਹਨਾਂ ਨੇ ਉਹਨਾਂ ਨੂੰ ਪਹੁੰਚਾਇਆ, ਉਹਨਾਂ ਦੇ ਟਿਕਾਣੇ ਤੱਕ। ਤਾਂ ਕਹਿਣ ਲੱਗੇ ਉਸ ਪਰ ਕਿਉਂਕਿ ਉਹ ਜਿਹੜੇ ਸਰਦਾਰ ਪੱਗਾਂ ਵਾਲੇ ਸਨ ਨਾ, ਉਹਨਾਂ ਦਾ ਨਾਮ ਤੇ ਐਡਰੈਸ ਅਸੀਂ ਪੁੱਛ ਨਹੀਂ ਸਕੇ, ਮੇਰੇ ਧੀ ਤੇ ਜਵਾਈ ਪੁੱਛ ਨਹੀਂ ਸਕੇ, ਪਰ ਮੈਂ ਜਦੋਂ ਵੀ ਪੱਗਾਂ ਵਾਲਿਆਂ ਨੂੰ ਦੇਖਦਾ ਤਾਂ ਉਦੋਂ ਆਪ ਮੁਹਾਰੇ ਮੇਰਾ ਸਿਰ ਉਹਨਾਂ ਪੱਗਾਂ ਵਾਲਿਆਂ ਦੇ ਸਾਹਮਣੇ ਝੁਕ ਜਾਂਦਾ। ਤਾਂ ਇਸ ਲਈ ਇਸ ਪੱਗ ਦੇ ਨਾਲ ਕਰੈਕਟਰ ਜੁੜਿਆ ਹੈ, ਇਸ ਪੱਗ ਦੇ ਨਾਲ ਇਖਲਾਕ ਜੁੜਿਆ ਹੈ। ਅਸੀਂ ਇੱਥੇ ਵੀ ਹੁਣੇ ਪੱਗ ਦੀ ਰਸਮ ਕਰਾਂਗੇ ਨਾ, ਅਸੀਂ ਕੇਵਲ ਆਹੀ ਕਹਿੰਦੇ ਆ ਕਿ ਆਹ ਪੱਗ ਦਾਦਕੀ ਹੈ ਤੇ ਆਹ ਪੱਗ ਨਾਨਕੀ, ਇਸ ਤੋਂ ਵੱਧ ਤਾਂ ਨਹੀਂ ਬੋਲਦੇ, ਪਰ ਇਸ ਤੋਂ ਅੱਗੇ ਬਹੁਤ ਕੁਝ ਹੈ। ਇਹ ਪੱਗ ਦਸ਼ਮੇਸ਼ ਪਿਤਾ ਦੀ ਹੈ। ਦਸਮ ਪਿਤਾ ਨੇ ਬਖਸ਼ੀ ਜੋ ਦਸਤਾਰ ਸਾਡੀ, ਇਹ ਸਾਡੇ ਸਿਰਾਂ ਦਾ ਤਾਜ ਹੈ ਖਾਲਸਾ ਜੀ। ਲਹੂ ਭਿੱਜੇ ਇਤਿਹਾਸ ਤੋਂ ਪਤਾ ਲੱਗਦੇ, ਸਾਡੀ ਸਿੱਖੀ ਦੀ ਆਵਾਜ਼ ਹੈ ਖਾਲਸਾ ਜੀ। ਸਾਡੀ ਆਨ ਹੈ ਤਾਂ ਸਾਡੀ ਮਾਨ, ਸਾਡੀ ਇਹ ਸ਼ਾਨ, ਸਾਡੀ ਇਹ ਪੰਥਕ ਆਵਾਜ਼ ਹੈ ਖਾਲਸਾ ਜੀ। ਕਲਗੀਧਰ ਦੇ ਹੁੰਦੇ ਨੇ ਖਾਸ ਦਰਸ਼ਨ, ਸੋਹਣੇ ਸਜੇ ਹੋਏ ਸਿੰਘ ਸਰਦਾਰ ਵਿੱਚੋਂ ਲੱਖਾਂ ਵਿੱਚੋਂ ਪਛਾਣਿਆ ਜਾਏ ਇਕੱਲਾ, ਸਰਦਾਰੀ ਬੋਲਦੀ ਦਿਸੇ ਤੇਰੀ ਦਸਤਾਰ ਵਿੱਚੋਂ।
ਜੇ ਲੱਖਾਂ ਬੰਦੇ ਖੜੇ ਹੋਣ ਨਾ ਤੇ ਗੁਰੂ ਕਲਗੀਧਰ ਪਾਤਸ਼ਾਹ ਦਾ ਇੱਕ ਸਿੱਖ ਵੀ ਖੜਾ ਹੋਵੇ ਤਾਂ ਲੱਖਾਂ ਦੇ ਵਿੱਚੋਂ ਪਹਿਚਾਣਿਆ ਜਾਂਦਾ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਖੜਾ ਹੈ। ਇਸ ਲਈ ਇਸ ਪੱਗ ਦੇ ਨਾਲ ਇਖਲਾਕ ਜੁੜਿਆ। ਜਿਨ੍ਹਾਂ ਪੱਗਾਂ ਦੇ ਨਾਲ ਇਖਲਾਕ ਨਹੀਂ ਜੁੜਿਆ, ਯਾਦ ਰੱਖਣਾ ਉਹ ਪੱਗ ਨਹੀਂ, ਉਹ ਤਾਂ ਆਪਣਾ ਸਿਰ ਦੇ ਉੱਪਰ ਵਜਨ ਰੱਖੀ ਫਿਰਦੇ ਨੇ। ਉਹਨਾਂ ਪੱਗਾਂ ਦੇ ਪ੍ਰਤੀ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸ਼ਬਦ ਕਹੇ ਨੇ, ਟੇਢੀ ਪਾਗ ਟੇਢੇ ਚੱਲੇ ਲਾਗੇ ਬੀਰੇ ਖਾਨ, ਭਾਉ ਭਗਤ ਸਿਉ ਕਾਜ ਨਾ ਕਛੂਏ ਮੇਰੋ ਕਾਮ ਦੀਵਾਨ। ਟੇਢੀ ਪੱਗ ਬੰਨ੍ਹਦਾ, ਵਿਕਾਰਮਈ ਪੱਗ ਬੰਨ੍ਹਦਾ, ਉਹਨਾਂ ਦੇ ਪ੍ਰਤੀ ਕਿਹਾ ਹੈ, ਜੇ ਸਿਰ ਰਚ ਰਚ ਬੰਧਤ ਪਾਗ, ਸੋ ਸਿਰ ਚੁੰਚ ਸਵਾਰੇ ਕਾਗ। ਹੁਣ ਇੱਥੇ ਦੇਖਣਾ ਬਈ ਕਾਗ ਦਾ ਅਰਥ ਹੁੰਦਾ ਕਾਂ। ਗੁਰਬਾਣੀ ਦਾ ਜਿਹੜੇ ਅਰਥ ਹੁੰਦੇ ਨਾ, ਕਦੇ ਇਹ ਮਤ ਕਹਿਣਾ ਕਿ ਇਹ ਕੋਸ਼ਗਤ ਅਰਥ ਹੁੰਦੇ ਨੇ, ਨਾ, ਇਹ ਹਮੇਸ਼ਾ ਕੋਸ਼ਗਤ ਅਰਥ ਨਹੀਂ ਹੁੰਦੇ, ਇੱਥੇ ਭਾਵ ਅਰਥ ਹੁੰਦੇ ਨੇ। ਭਾਵ ਅਰਥਾਂ ਨੂੰ ਸਮਝਣਾ ਜਿਹੜਾ ਹੈ ਉਹ ਜਦੋਂ ਤੱਕ ਕਿਸੇ ਉਸਤਾਦ ਦੇ ਕੋਲੋਂ ਕੁਝ ਸਿੱਖਿਆ ਨਾ ਜਾਵੇ ਨਾ, ਉਹ ਪਤਾ ਨਹੀਂ ਚੱਲਦਾ। ਇੱਕ ਤਾਂ ਜਿਸ ਤਰ੍ਹਾਂ ਡਿਕਸ਼ਨਰੀ ਹੈ, ਤੁਹਾਡੇ ਸਾਹਮਣੇ ਮੈਂ ਸੌਖੇ ਸ਼ਬਦਾਂ ਵਿੱਚ ਕਹਿ ਦੇਵਾਂ, ਡਿਕਸ਼ਨਰੀ 'ਚ ਵੇਖੋ, ਉੱਥੋਂ ਤੁਹਾਨੂੰ ਇੱਕ ਸ਼ਬਦ ਦਾ ਇੱਕੋ ਹੀ ਅਰਥ ਮਿਲੇਗਾ, ਪਰ ਉੱਥੇ ਭਾਵ ਅਰਥ ਜਿਹੜੇ ਨੇ ਨਾ, ਉਹ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਮਿਲਣਗੇ, ਹੋਰ ਕਿਸੇ ਧਾਰਮਿਕ ਗ੍ਰੰਥ ਵਿੱਚੋਂ ਨਹੀਂ ਮਿਲਣਗੇ, ਗੁਰੂ ਗ੍ਰੰਥ ਸਾਹਿਬ ਵਿੱਚੋਂ। ਫਿਰ ਗੁਰੂ ਗ੍ਰੰਥ ਸਾਹਿਬ ਦੀ ਵਿਸ਼ੇਸ਼ਤਾ ਇਹ ਹੈ, ਤੁਹਾਡੇ ਭਾਰਤ ਦੀਆਂ ਤਮਾਮ ਭਾਸ਼ਾਵਾਂ ਜੋ ਕਦੀ ਬੋਲੀਆਂ ਜਾਂਦੀਆਂ ਸਨ, ਉਹ ਸਾਰੀਆਂ ਭਾਸ਼ਾਵਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਨੇ। ਇੱਥੋਂ ਤੱਕ ਕਿ ਗੁਰੂ ਨਾਨਕ ਪਾਤਸ਼ਾਹ ਜੀ ਜਿਹੜੇ ਦੇਸ਼ ਵਿੱਚ ਗਏ, ਜਿੱਥੇ ਗਏ, ਉਸ ਭਾਸ਼ਾ ਦੇ ਵਿੱਚ ਗੱਲ ਕੀਤੀ। ਜੇ ਜੇਕਰ ਉਹ ਅਰਬ ਦੇਸ਼ਾਂ ਦੇ ਵਿੱਚ ਗਏ ਤਾਂ ਉੱਥੇ ਅਰਬੀ ਭਾਸ਼ਾ ਦੇ ਵਿੱਚ ਗੱਲ ਕੀਤੀ। ਜੇ ਉਹ ਫਾਰਸੀ ਬੋਲਣ ਵਾਲਿਆਂ ਦੇ ਵਿੱਚ ਗਏ ਤਾਂ ਉੱਥੇ ਫਾਰਸੀ ਦੇ ਵਿੱਚ ਗੱਲ ਕੀਤੀ। ਜੇ ਹਿੰਦੀ ਬੋਲਣ ਵਾਲਿਆਂ ਵਿੱਚ ਗਏ ਤਾਂ ਉੱਥੇ ਹਿੰਦੀ ਵਿੱਚ ਗੱਲ ਕੀਤੀ। ਜੇ ਸੰਸਕ੍ਰਿਤ ਬੋਲਣ ਵਾਲਿਆਂ ਦੇ ਵਿੱਚ ਗਏ ਤਾਂ ਉੱਥੇ ਸੰਸਕ੍ਰਿਤ ਦੇ ਵਿੱਚ ਗੱਲ ਕੀਤੀ। ਜੇ ਸਿੰਧੀ ਲੋਕਾਂ ਦੇ ਵਿੱਚ ਗਏ ਤਾਂ ਉੱਥੇ ਸਿੰਧੀ ਭਾਸ਼ਾ ਦੇ ਵਿੱਚ ਗੱਲ ਕੀਤੀ। ਜੇ ਰਾਜਸਥਾਨ ਦੇ ਵਿੱਚ ਗਏ ਤਾਂ ਉੱਥੇ ਰਾਜਸਥਾਨੀ ਬੋਲੀ ਦੇ ਵਿੱਚ ਗੱਲ ਕੀਤੀ। ਇਹ ਬੋਲੀਆਂ ਦਾ ਖਜ਼ਾਨਾ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਸ ਲਈ ਜਿਹੜੇ ਇਹ ਕਹਿੰਦੇ ਨਾ, ਜੇ ਸਿਰ ਰਚ ਰਚ ਬੰਧਤ ਪਾਗ, ਸੋ ਸਿਰ ਚੁੰਝ ਸਵਾਰੇ ਕਾਗ। ਹੁਣ ਆਪਾਂ ਤਾਂ ਕਿਸੇ ਨੇ ਦੇਖਿਆ ਨਹੀਂ, ਤੁਸੀਂ ਵੀ ਕਹਿ ਦਿਓਗੇ ਬਈ ਕਿਸੇ ਦੀ ਪੱਗ ਦੇ ਉੱਪਰ ਕਾਂ ਚੁੰਝਾਂ ਸਵਾਰ ਰਿਹਾ ਹੋਵੇ, ਨਹੀਂ ਦੇਖਿਆ ਨਾ ਕਦੀ ਕਿਸੇ ਨੇ। ਤੇ ਐਸਾ ਹੋ ਵੀ ਨਹੀਂ ਸਕਦਾ ਕਿ ਕਿਸੇ ਦੇ ਸਿਰ ਤੇ ਪੱਗ ਬੰਨੀ ਹੋਵੇ ਤੇ ਕਾਂ ਜਿਹੜਾ ਹੈ ਉਹ ਉਹਦੀ ਪੱਗ ਦੇ ਉੱਪਰ ਚੁੰਝਾਂ ਸਵਾਰ ਰਿਹਾ ਹੋਵੇ। ਪਰ ਫੇਰ ਇਹ ਬਾਣੀ ਵਿੱਚ ਆਇਆ ਕਿਉਂ? ਹੁਣ ਇੱਥੇ ਤੁਸੀਂ ਕਹੋਗੇ ਨਾ ਕੋਸ਼ਗਤ ਅਰਥ ਨਹੀਂ ਹੁੰਦੇ, ਭਾਵ ਅਰਥ ਹੁੰਦੇ ਨੇ। ਇਹਦਾ ਮਤਲਬ ਇਹ ਹੈ ਕਿ ਜਿਹੜਾ ਬੰਦਾ ਪੱਗ ਕੇਵਲ ਵਿਕਾਰਮਈ ਬਿਰਤੀ ਨੂੰ ਰੱਖ ਕੇ ਸਜਾਉਂਦਾ ਹੈ ਕਿ ਮੈਂ ਕੇਵਲ ਵਿਕਾਰ ਹੀ ਭੋਗਣੇ ਨੇ, ਉਹਦੀ ਪੱਗ ਭਾਵੇਂ ਉਹ ਬੰਨੇ ਤੇ ਭਾਵੇਂ ਨਾ ਬੰਨੇ, ਉਹਦੇ ਸਿਰ ਦੇ ਉੱਪਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬੈਠੇ ਨੇ, ਉਹ ਉਹ ਚੁੰਝਾਂ ਸਵਾਰ ਰਹੇ ਨੇ ਉਹਦੀ ਪੱਗ ਦੇ ਉੱਪਰ ਬੈਠ ਕੇ। ਇਹਦਾ ਅਰਥ ਇਹ ਬਣਦਾ, ਜੇ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰੇ ਕਾਗ, ਇਸ ਤਨ ਧਨ ਕੋ ਕਿਆ ਗਰਬਈਆ, ਰਾਮ ਨਾਮ ਕਾਹੇ ਨਾ ਦ੍ਰਿੜੀਆ। ਤੁਸੀਂ ਇਸ ਤਨ ਧਨ ਦਾ ਕੀ ਅਪਮਾਨ ਕਰਦੇ ਹੋ, ਅਹੰਕਾਰ ਕਰਦੇ ਹੋ? ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੋ ਬਹੋਰ, ਨਾਂਗੇ ਪਾਵੋਂ ਤੇ ਗਏ ਜਿਨਕੇ ਲੱਖ ਕਰੋੜ। ਕੀ ਤੁਸੀਂ ਆਪਣੇ ਤਨ ਨੂੰ ਸਵਾਰਦੇ ਰਹਿੰਦੇ ਹੋ ਹਮੇਸ਼ਾ? ਸਾਧ ਸੰਗਤ ਜੀ, ਯਾਦ ਰੱਖਣਾ, ਪਹਿਲੇ ਇਹ ਕੰਮ ਸ਼ਹਿਰਾਂ ਵਿੱਚ ਹੁੰਦਾ ਸੀ। ਬੀਬੀਆਂ ਭੈਣਾਂ ਜੋ ਹੈ ਨਾ, ਦੇਖੋ, ਇਹ ਨਾ ਕਹਿਣਾ ਕਿਸੇ ਨੂੰ ਮੈਂ ਵਿਅਕਤੀਗਤ ਤੌਰ ਤੇ ਕਹਿ ਰਿਹਾ, ਮੈਂ ਵੀ ਸਮਾਜ ਵਿੱਚ ਰਹਿੰਦਾ, ਮੇਰੀਆਂ ਵੀ ਧੀਆਂ ਭੈਣਾਂ ਤੇ ਸਾਰਾ ਸਮਾਜ ਹੈ। ਸ਼ਹਿਰਾਂ ਦੇ ਵਿੱਚ ਪਹਿਲੇ ਬੀਬੀਆਂ ਵਿਆਹ ਸ਼ਾਦੀਆਂ ਤੇ ਦੋ ਦੋ, ਚਾਰ ਚਾਰ, ਪੰਜ ਪੰਜ ਸੂਟ ਬਦਲਨੇ, ਇਹਨੂੰ ਕੀ ਕਹਿੰਦੇ ਨੇ? ਦੇਹ ਅਧਿਆਸ। ਇਸ ਨੂੰ ਕੀ ਕਹਿੰਦੇ ਨੇ? ਇਸ ਤਨ ਧਨ ਕੋ ਕਿਆ ਗਰਬਈਆ, ਰਾਮ ਨਾਮ ਕਾਹੇ ਨਾ ਦ੍ਰਿੜੀਆ। ਇਸੇ ਨੂੰ ਕਿਹਾ ਹੈ ਗੁਰਬਾਣੀ ਦੇ ਵਿੱਚ। ਤੇ ਅੱਜ ਇਹ ਰੋਗ ਸ਼ਹਿਰਾਂ ਦੇ ਵਿੱਚ ਵੀ ਆ ਗਏ। ਸਾਧ ਸੰਗਤ ਜੀ, ਬਸਤਰ ਪਹਿਨਣੇ ਵੀ ਸਾਨੂੰ ਗੁਰੂ ਨੇ ਸਿਖਾਏ ਨੇ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੇ ਤਨ ਪੀੜੀਏ ਮਨ ਵਿੱਚ ਚਲੇ ਵਿਕਾਰ। ਉਹ ਪਹਿਨਣਾ ਵਿਕਾਰ ਹੈ ਜਿਨ੍ਹਾਂ ਬਸਤਰਾਂ ਨੂੰ ਪਹਿਨ ਕੇ ਸਾਡਾ ਮਨ ਵਿਕਾਰਮਈ ਹੋ ਜਾਵੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਖਾਣ ਵਾਸਤੇ ਮਨਾ ਤਾਂ ਨਹੀਂ ਹੈ, ਲੇਕਿਨ ਜੋ ਸਾਡਾ ਖਾਣਾ ਹੈ ਨਾ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨੰਦਿਆਂ ਸਭ ਅੰਗ, ਧ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਸੱਚ ਨਾ ਲੱਗੋ ਰੰਗ। ਉਹਨਾਂ ਦਾ ਖਾਣੇ ਪੀਣੇ ਨੂੰ ਧ੍ਰਿਗਾਕਾਰ ਹੈ, ਲਾਹਨਤ ਹੈ, ਫਿਟਕਾਰਾਂ ਨੇ, ਜੋ ਖਾ ਤਾਂ ਲੈਂਦੇ ਨੇ ਪਰ ਕਦੇ ਆਪਣੇ ਗੁਰੂ ਦਾ ਸ਼ੁਕਰਾਨਾ ਨਹੀਂ ਕਰਦੇ ਕਿ ਹੇ ਵਾਹਿਗੁਰੂ, ਹੇ ਸਤਿਗੁਰੂ, ਇਹ ਤੇਰੀ ਬਦੌਲਤ ਸਾਨੂੰ ਅੱਜ ਛੱਤੀ ਪ੍ਰਕਾਰ ਦੇ ਖਾਣੇ ਮਿਲੇ ਨੇ। ਹੇ ਵਾਹਿਗੁਰੂ, ਤੇਰੀ ਕਿਰਪਾ ਦਾ ਸਦਕਾ ਸਾਨੂੰ ਇਹ ਸੋਹਣੇ ਬਸਤਰ ਮਿਲੇ ਨੇ, ਤੇਰੀ ਕਿਰਪਾ ਦਾ ਸਦਕਾ ਸਾਨੂੰ ਇਹ ਦਸਤਾਰ ਸਜਾਉਣੀ ਨਸੀਬ ਹੋਈ ਹੈ। ਜੇ ਉਹ ਗੁਰੂ ਨੂੰ ਚੇਤੇ ਨਹੀਂ ਕਰਦੇ ਤਾਂ ਫਿਰ ਭਗਤ ਕਬੀਰ ਜੀ ਕਹਿੰਦੇ ਨੇ, ਇਸ ਤਨ ਧਨ ਕੋ ਕਿਆ ਗਰਬਈਆ, ਰਾਮ ਨਾਮ ਕਾਹੇ ਨਾ ਦ੍ਰਿੜੀਆ। ਫਿਰ ਕਹਿੰਦੇ ਨੇ, ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਉਹ ਜਵਾਨੀ ਦੇ ਵਿੱਚ ਫਿਰਨ ਵਾਲੇ ਬੰਦਿਆ, ਤੈਨੂੰ ਜਵਾਨੀ ਦਾ ਬਹੁਤਾ ਮਾਣ ਹੈ, ਤੇਰੇ ਤਨ ਧਨ ਦਾ ਹਾਲ ਕਿਸੇ ਦਿਨ ਆਹ ਕੁਛ ਹੀ ਹੋ ਜਾਣਾ ਹੈ। ਕਬੀਰ ਇਹ ਤਨ ਜਾਏਗਾ, ਸਕੋ ਤ ਲੇਵੋ ਬੋਹਰ, ਨਾਂਗੇ ਪਾਵੋਂ ਤੇ ਗਏ ਜਿਨਕੇ ਲੱਖ ਕਰੋੜ। ਕਬੀਰ ਇਹ ਤਨ ਜਾਏਗਾ, ਕਵਨੇ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ।
ਤੇ ਜੇ ਤੂੰ ਆਪਣੇ ਇਸ ਤਨ ਨੂੰ ਸਫਲਾ ਕਰਨਾ ਚਾਹੁੰਦਾ ਹੈ ਤਾਂ ਫਿਰ ਤੂੰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਜਪ। ਸਾਧ ਸੰਗਤ ਜੀ, ਮੈਂ ਇੱਕ ਪੱਗ ਦੀ ਆਪਦੇ ਸਾਹਮਣੇ ਹੋਰ ਉਦਾਹਰਣ ਦੇ ਦਿਆਂ, ਜਿਹੜਾ ਮਹਾਰਾਣਾ ਸਾਂਗਾ ਪ੍ਰਤਾਪ ਹੋਇਆ। ਕਹਿੰਦੇ ਜੀ ਉਹ ਅਕਬਰ ਦੇ ਸਾਹਮਣੇ ਕਦੇ ਝੁਕਿਆ ਨਹੀਂ ਸੀ, ਪਰ ਇਤਨਾ ਜ਼ਰੂਰ ਹੈ ਜੰਗਲ ਦੇ ਵਿੱਚ ਕਹਿੰਦੇ ਜਦੋਂ ਉਹ ਗਿਆ ਤਾਂ ਉਹਨੇ ਘਾਸ ਦੀ ਰੋਟੀ ਬਣਾਈ ਤੇ ਉਹ ਵੀ ਜੰਗੀ ਜੰਗਲੀ ਜਿਹੜਾ ਬਿੱਲਾ ਸੀ ਉਹ ਉਹਦੇ ਬੱਚੇ ਕੋਲੋਂ ਖੋਹ ਕੇ ਲੈ ਗਿਆ ਤੇ ਰਾਣਾ ਜਿਹੜਾ ਸੀ ਨਾ ਉਹ ਬੜਾ ਦੁੱਖ ਭਰ ਕੇ ਰੋਇਆ।
ਫੋਨ ਡਿੱਗ ਜਾਸੀ। ਉਹ ਤਾਂ ਹੋ ਗਿਆ।
ਉਹਦੀ ਅੱਖਾਂ ਦੇ ਵਿੱਚੋਂ ਆਂਸੂ ਆ ਗਏ ਕਿ ਹੇ ਰੱਬਾ, ਇਹ ਮੇਰੇ ਨਾਲ ਕੀ ਹੋਇਆ। ਉਹਦੇ ਕੋਲ ਨਾ ਇੱਕ ਮਰਾਸੀ ਚਲਾ ਗਿਆ ਤੇ ਮਰਾਸੀ ਨੂੰ, ਮਰਾਸੀ ਦੇ ਕੋਲ ਕਿਉਂਕਿ ਕਲਾ ਹੁੰਦੀ ਹੈ ਇੱਕ ਮੰਗਣ ਦੀ, ਉਹ ਕਹਿਣ ਲੱਗਾ ਬਈ ਮੈਨੂੰ ਦੇ। ਕਹਿਣ ਲੱਗਾ ਬਈ ਮੈਂ ਰਾਜ ਭਾਗ ਮੇਰੇ ਕੋਲ ਹੈ ਨਹੀਂ, ਮੈਂ ਜੰਗਲ ਦੇ ਵਿੱਚ ਰਹਿੰਦਾ ਵੀ ਹਾਂ ਤੇ ਮੈਂ ਤੈਨੂੰ ਦੇਵਾਂ ਕੀ? ਕਹਿਣ ਲੱਗੇ ਬਈ ਤੇਰੇ ਕੋਲ ਦੇਣ ਵਾਸਤੇ ਤਾਂ ਬਹੁਤ ਕੁਝ ਹੈ, ਪਰ ਤੂੰ ਨਹੀਂ ਦਿੰਦਾ ਤਾਂ ਤੇਰੀ ਮਰਜ਼ੀ ਹੈ। ਕਹਿਣ ਲੱਗੇ ਦੱਸ ਬਈ ਕੀ ਹੈ ਮੇਰੇ ਕੋਲ, ਮੇਰੇ ਕੋਲ ਤਾਂ ਰੋਟੀ ਵੀ ਖਾਣ ਵਾਸਤੇ ਨਹੀਂ ਹੈ। ਤਾਂ ਉਹ ਕਹਿਣ ਲੱਗੇ ਆਹ ਪੱਗ ਤਾਂ ਹੈ ਨਾ ਤੇਰੀ, ਇਹ ਪੱਗ ਦੇ ਦੇ। ਉਹਨੇ ਪੱਗ ਦੇ ਦਿੱਤੀ, ਪਰ ਉਹਨੇ ਇੱਕ ਗੱਲ ਨਾਲ ਕਹੀ ਕਿ ਇਹ ਪੱਗ ਲੈ ਕੇ ਜਾ ਰਿਹਾ, ਇਹ ਪੱਗ ਅਕਬਰ ਦੇ ਸਾਹਮਣੇ ਝੁਕੀ ਨਹੀਂ ਹੈ ਤੇ ਤੂੰ ਉੱਥੇ ਵੀ ਜਾਵੇਂਗਾ, ਇਹ ਨਾ ਉੱਥੇ ਜਾਵੇਂ ਤੇ ਉੱਥੇ ਜਾ ਕੇ ਤੂੰ ਮਤਲਬ ਮੇਰੀ ਪੱਗ ਬੰਨ੍ਹ ਕੇ ਤੇ ਸਿਰ ਝੁਕਾ ਦੇਵੇਂ, ਲਾਹਨਤ ਹੋਵੇਗੀ ਮੇਰੇ ਵਾਸਤੇ ਵੀ ਤੇ ਲਾਹਨਤ ਹੋਵੇਗੀ ਤੇਰੇ ਵਾਸਤੇ ਵੀ। ਤੂੰ ਮੇਰੇ ਨਾਲ ਵਾਅਦਾ ਕਰ ਕਿ ਮੇਰੀ ਪੱਗ ਬੰਨ੍ਹ ਕੇ ਕਦੀ ਅਕਬਰ ਨੂੰ ਸਿਜਦਾ ਨਹੀਂ ਕਰੇਗਾ। ਕਹਿਣ ਲੱਗਾ ਜੀ ਇਹ ਵਾਅਦਾ ਮੇਰਾ ਵੀ ਰਿਹਾ ਕਿ ਮੈਂ ਇਹ ਪੱਗ ਬੰਨ੍ਹ ਕੇ ਕਦੀ ਅਕਬਰ ਦੇ ਸਾਹਮਣੇ ਸਿਜਦਾ ਨਹੀਂ ਕਰਾਂਗਾ। ਤੋ ਸਾਧ ਸੰਗਤ ਜੀ, ਇੱਕ ਦਿਨ ਉਸਨੇ ਉਹ ਪੱਗ ਬੰਨ੍ਹੀ ਸੀ, ਦਿੱਲੀ ਦੇ ਖੇਤਰ ਵਿੱਚ ਆਇਆ ਸੀ, ਬੜਾ ਮਸ਼ਹੂਰ ਸੀ ਉਹ ਮਰਾਸੀ। ਅਕਬਰ ਨੇ ਕਿਹਾ ਜੀ ਉਸ ਨੂੰ ਬੁਲਾ ਕੇ ਲਿਆਂਦਾ ਜਾਵੇ। ਤਾਂ ਉਸ ਨੂੰ ਜਦੋਂ ਬੁਲਾਇਆ ਤਾਂ ਉਸ ਨੂੰ ਧਿਆਨ ਆ ਗਿਆ, ਮੈਂ ਪੱਗ ਤੇ ਅਕਬਰ ਆਪਣੇ ਸਾਂਗੇ ਦੀ ਬੰਨ੍ਹੀ ਹੋਈ ਹੈ, ਤਾਂ ਹੁਣ ਅੱਜ ਸਿਰ ਕਿਵੇਂ ਝੁਕਾਵਾਂ ਇਸ ਦੇ ਸਾਹਮਣੇ। ਉਸਨੇ ਪੱਗ ਲਾਹ ਕੇ ਆਪਣੇ ਕਛਮੇ ਪਾ ਲਈ ਤੇ ਫਿਰ ਉਸ ਨੂੰ ਸਿਜਦਾ ਕੀਤਾ। ਅਕਬਰ ਬੜਾ ਨਾਰਾਜ਼ ਹੋਇਆ, ਕਹਿਣ ਲੱਗੇ ਵੀ ਆਹ ਤਾਂ ਤੂੰ ਮੇਰਾ ਅਪਮਾਨ ਕੀਤਾ ਹੈ। ਉਹਨਾਂ ਨੇ ਜਿਹੜੇ ਨੌਕਰ ਸਨ ਉਹਨਾਂ ਨੇ ਉਹਨੂੰ ਪੁੱਛਿਆ ਬਈ ਤੂੰ ਇਹ ਕੰਮ ਕਿਉਂ ਕੀਤਾ ਹੈ? ਤਾਂ ਕਹਿਣ ਲੱਗਾ ਬਈ ਇਹ ਕੰਮ ਮੈਂ ਇਸ ਵਾਸਤੇ ਕੀਤਾ, ਮੈਂ ਵਾਅਦਾ ਕੀਤਾ ਹੋਇਆ ਸੀ ਮਹਾਰਾਣਾ ਸਾਂਗਾ ਪ੍ਰਤਾਪ ਦੇ ਨਾਲ ਕਿ ਮੈਂ ਤੇਰੀ ਪੱਗ ਬੰਨ੍ਹ ਕੇ ਕਦੀ ਅਕਬਰ ਦੇ ਸਾਹਮਣੇ ਸਿਜਦਾ ਨਹੀਂ ਕਰਾਂਗਾ। ਸਾਡੇ ਨਾਲੋਂ ਤਾਂ ਉਹ ਮਰਾਸੀ ਚੰਗਾ ਏ, ਜੇ ਸਾਡੀ ਅਸੀਂ ਪੱਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੰਨ੍ਹ ਕੇ ਤੇ ਆਏ ਸਾਡੇ ਸਾਹਮਣੇ ਆ ਜਾਂਦਾ ਨਾ ਕੋਈ ਪੰਚ, ਸਰਪੰਚ, ਐਮਐਲਏ, ਤੇ ਫਿਰ ਜੇ ਅਸੀਂ ਉਹਨਾਂ ਨੂੰ ਸਿਜਦੇ ਕਰਦੇ ਫਿਰੀਏ, ਜੇ ਆਪਣੇ ਗੁਰੂ ਨੂੰ ਛੱਡ ਕੇ ਤੇ ਫਿਰ ਉਹਨੂੰ ਪੱਗਾਂ ਬਣਾਉਂਦੇ ਫਿਰੀਏ ਤੇ ਉਹਦੇ ਸਾਹਮਣੇ ਅਸੀਂ ਸਿਜਦੇ ਕਰੀਏ, ਤਾਂ ਫਿਰ ਇੱਥੇ ਸਾਡੀ ਪੱਗ ਦਾ ਇਖਲਾਕ ਕਿੱਥੇ ਗਿਆ?
ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੱਗ ਹੈ, ਨਹੀਂ ਤਾਂ ਸਾਡੇ ਨਾਲੋਂ ਬਾਜੀ ਮਾਰ ਕੇ ਲੈ ਜਾਏਗਾ ਮਿਰਾਸੀ। ਜੇਕਰ ਅਸੀਂ ਐਵੇਂ ਸਿਜਦੇ ਕਰਦੇ ਫਿਰਦੇ ਰਹੇ, ਕਿਧਰੇ ਬਾਬਿਆਂ ਦੇ ਅੱਗੇ, ਪਖੰਡੀਆਂ ਦੇ ਅੱਗੇ ਤੇ ਕਿਧਰੇ ਰਾਜਨੀਤਿਕਾਂ ਦੇ ਅੱਗੇ ਅਸੀਂ ਇਹ ਦਸਤਾਰਾਂ ਸਜਾ ਕੇ ਤੇ ਉਹਨਾਂ ਦੇ ਸਾਹਮਣੇ ਸਿਜਦੇ ਕਰੀਏ, ਸਾਨੂੰ ਇਹ ਖਿਆਲ ਆ ਜਾਣਾ ਚਾਹੀਦਾ ਹੈ ਕਿ ਇਹ ਪੱਗ ਮੇਰੀ ਨਹੀਂ, ਇਹ ਪੱਗ ਸ੍ਰੀ ਦਸ਼ਮੇਸ਼ ਪਾਤਸ਼ਾਹ ਜੀ ਦੀ ਹੈ ਤੇ ਇਹ ਪੱਗ ਨੂੰ ਮੈਂ ਕਿਧਰੇ ਝੁਕਾਉਣਾ ਨਹੀਂ, ਪੱਗ ਨੂੰ ਮੈਂ ਕਿਧਰੇ ਦਾਗ ਨਹੀਂ ਲੱਗਣ ਦੇਣਾ। ਤੋ ਸਾਧ ਸੰਗਤ ਜੀਓ, ਇਸ ਤਰ੍ਹਾਂ ਇਹ ਸਾਡੇ ਮਨਾਂ ਦੇ ਵਿੱਚ ਵਿਚਾਰ ਗੁਰਬਾਣੀ ਦੇ ਰਾਹੀਂ ਪੈਦਾ ਹੋਣਾ ਚਾਹੀਦਾ ਹੈ। ਜਦੋਂ ਕੋਈ ਬੰਦਾ ਇਹ ਖਿਆਲ ਕਰ ਲੈਂਦਾ ਹੈ ਨਾ, ਗੁਰਬਾਣੀ ਵਿੱਚ ਪੱਗ ਦੇ ਪ੍ਰਤੀ ਬਹੁਤ ਸਾਰੇ ਪੱਖ ਆਏ ਨੇ, ਇੱਕ ਪੱਖ ਨਹੀਂ, ਬਹੁਤ ਸਾਰੇ। ਫਰੀਦਾ ਮੈਂ ਬੁਲਾਵਾ ਪੱਗ ਦਾ, ਮਤ ਮੈਲੀ ਹੋਏ ਜਾਏ, ਗਹਿਲਾ ਰੂਹ ਨਾ ਜਾਣਦਾ, ਸਿਰ ਵੀ ਮਿੱਟੀ ਖਾਏ। ਹੁਣ ਜਿੱਥੇ ਤੇਰੀ ਪੱਗ ਨੇ ਝੁਕਣਾ ਹੈ, ਉੱਥੇ ਝੁਕਣਾ ਚਾਹੀਦਾ। ਭਾਵ ਕਿ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਣਾ ਚਾਹੀਦਾ। ਜੇ ਤੈਨੂੰ ਅੱਗੇ ਖਾਲਸਾ ਮਿਲ ਗਿਆ ਹੈ, ਜੇ ਤੈਨੂੰ ਪੂਰਨ ਗੁਰਸਿੱਖ ਮਿਲ ਗਿਆ ਹੈ, ਤਾਂ ਉੱਥੇ ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ, ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਵੀ ਗਤ ਪਾਏ। ਉੱਥੇ ਤੇਰੀ ਦਸਤਾਰ ਬਿਲਕੁਲ ਤੂੰ ਝੁਕ ਕੇ ਉੱਥੇ ਸਿਜਦਾ ਕਰ, ਤੂੰ ਝੁਕ ਕੇ ਉੱਥੇ ਫਤਿਹ ਬੁਲਾ, ਆਪਣਾ ਪਿਆਰ ਜਤਾ ਉੱਥੇ, ਆਪਣਾ ਪਿਆਰ ਡੋਲ ਦੇ ਉੱਥੇ। ਇਹ ਤਾਂ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਮਨ ਵਿੱਚ ਇੱਥੇ ਆ ਕੇ ਭੁਲੇਖਾ ਪੈ ਜਾਂਦਾ ਹੈ। ਤੇ ਜਿਹੜੀ ਗੱਲ ਜਿਹ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਝ ਸਵਾਰੇ ਕਾਗ, ਜੋ ਪਾਤਸ਼ਾਹ ਜੀ ਨੇ ਕਿਹਾ ਹੈ, ਇਹ ਉਹਨਾਂ ਲੋਕਾਂ ਵਾਸਤੇ ਨੇ ਜੋ ਥਾਂ ਥਾਂ ਤੇ ਆਪਣੀਆਂ ਪੱਗਾਂ ਨੂੰ ਝੁਕਾਉਂਦੇ ਫਿਰਦੇ ਨੇ, ਪੱਗਾਂ ਨੂੰ ਦਾਗ ਲਾਉਂਦੇ ਫਿਰਦੇ ਨੇ। ਤੋ ਸਾਧ ਸੰਗਤ ਜੀ, ਪਈਅੜੇ ਸੋ ਸੇਵ ਤੂੰ ਸਾਹੁਰੜੇ ਸੁਖ ਵਸ। ਜਿਵੇਂ ਮਾਂ ਆਪਣੀ ਧੀ ਨੂੰ ਸਾਰੇ ਕੰਮ ਸਿਖਾਉਂਦੀ ਹੈ, ਰਸੋਈ ਦੇ ਨਾਲ ਉਹ ਸਮਾਜ ਵਿੱਚ ਵਿਚਰਨਾ ਵੀ ਸਿਖਾਉਂਦੀ ਹੈ, ਤੇ ਨਾਲ ਉਹ ਕੱਪੜੇ ਪਹਿਨਣੇ, ਉੱਠਣਾ, ਬੈਠਣਾ, ਬੋਲਣਾ, ਚੱਲਣਾ, ਫਿਰਨਾ, ਹੱਸਣਾ ਤੇ ਰੋਣਾ ਵੀ ਸਿਖਾਉਂਦੀ। ਸਾਧ ਸੰਗਤ ਜੀ, ਹੱਸਣਾ ਤੇ ਰੋਣਾ, ਹੁਣ ਮੇਰਾ ਸਮਾਂ ਹੋ ਗਿਆ, ਮੈਂ ਆਪ ਜੀ ਨੂੰ ਹੱਸਣ ਤੇ ਰੋਣ ਬਾਰੇ ਨਹੀਂ ਦੱਸਾਂਗਾ। ਗੁਰਬਾਣੀ ਕੀ ਕਹਿੰਦੀ ਹੈ ਹੱਸਣ ਤੇ ਰੋਣ ਬਾਰੇ? ਤੁਸੀਂ ਤੁਹਾਡੇ ਮਨ ਵਿੱਚ ਵਿਚਾਰ ਆਏਗਾ, ਗੁਰਬਾਣੀ ਹੱਸਣ ਤੇ ਰੋਣ ਬਾਰੇ ਵੀ ਕਹਿੰਦੀ? ਹਾਂ, ਬਿਲਕੁਲ ਕਹਿੰਦੀ। ਗੁਰਬਾਣੀ ਦੇ ਵਿੱਚ ਉਹ ਕਿਹੜਾ ਵਿਸ਼ਾ ਜਿਹੜਾ ਨਹੀਂ ਆਇਆ? ਦੁਨੀਆ ਦਾ ਕੋਈ ਵਿਸ਼ਾ ਤੁਸੀਂ ਰੱਖੋ, ਹਰ ਵਿਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਹੈ। ਔਰ ਫਿਰ ਕਦੀ ਮੌਕਾ ਮਿਲਿਆ, ਹੱਸਣਾ ਕੀ ਏ, ਰੋਣਾ ਕੀ ਏ ਗੁਰਮਤਿ ਦੇ ਵਿੱਚ। ਇੱਕ ਤਾਂ ਸੰਸਾਰ ਵਿੱਚ ਰੋਣਾ ਧੋਣਾ ਬਹੁਤ ਹੈ, ਹੱਸਣਾ ਤੇ ਰੋਣਾ ਬਹੁਤ ਹੈ, ਪਰ ਉਹ ਮੈਲਾ ਹੈ। ਬੜਾ ਪਾਵਨ ਤੇ ਪਵਿੱਤਰ ਹੱਸਣਾ ਤੇ ਰੋਣਾ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਦੱਸਿਆ ਹੈ। ਕਦੀ ਆਪਾਂ ਉਸ ਹੱਸਣ ਤੇ ਰੋਣ ਬਾਰੇ ਵੀ ਵਿਚਾਰ ਕਰਾਂਗੇ। ਤਾਂ ਜਿਵੇਂ ਸੁਚੱਜੀ ਮਾਂ ਆਪਣੀ ਧੀ ਨੂੰ ਸਾਰੇ ਕੰਮ ਸਿਖਾਉਂਦੀ ਏ, ਇਸ ਤਰ੍ਹਾਂ ਸਾਡਾ ਸਰਬ ਕਲਾ ਸਮਰੱਥ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਜਿੱਥੇ ਹੋਰ ਕੰਮ ਸਿਖਾਉਂਦੇ ਨੇ ਨਾ, ਉੱਥੇ ਹੱਸਣਾ ਤੇ ਰੋਣਾ ਵੀ ਸਿਖਾਉਂਦੇ ਨੇ। ਕਿਸ ਤਰ੍ਹਾਂ ਰੋਣਾ, ਮੈਂ ਇੱਕ ਪੰਕਤੀ ਆਪਦੇ ਸਾਹਮਣੇ ਪੜ੍ਹ ਦਿਆਂ। ਗੁਰਮੁਖ ਹੱਸੇ ਗੁਰਮੁਖ ਰੋਵੇ, ਜੇ ਗੁਰਮੁਖ ਕਰੇ ਸਾਈ ਭਗਤ ਹੋਵੇ। ਗੁਰਮੁਖ ਦਾ ਹੱਸਣਾ ਵੀ ਭਗਤੀ ਹੈ ਤੇ ਗੁਰਮੁਖ ਦਾ ਰੋਣਾ ਵੀ ਭਗਤੀ ਹੈ। ਇਸ ਦਾ ਵਿਸਤਾਰ ਫਿਰ ਕਿਸ ਦਿਨ ਕਰਾਂਗੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ ਜੀ। ਸਾਧ ਸੰਗਤ ਜੀ, ਆਪ ਜੀ ਦੇ ਸਾਹਮਣੇ ਸਾਡੇ ਮਾਣਯੋਗ ਬੀਬੀ ਕੁਲਵੰਤ ਕੌਰ ਜੀ ਢਾਡੀ ਜਥੇ ਸਮੇਤ ਪਹੁੰਚੇ ਹਨ। ਆਪ ਜੀ ਹੁਣ ਉਹਨਾਂ ਪਾਸੋਂ ਅੱਧੇ ਘੰਟੇ ਵਾਸਤੇ ਢੱਡ ਜਥੇ ਦੀ ਜੋ ਕਲਾ ਹੈ ਉਹ ਆਪ ਸਰਵਣ ਕਰੋ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।